ਉਹ ਕੋਲ ਤੇਰੀ ਕਦੇ ਇੱਥੇ ਕਿਤੇ ਨਹੀਂ ਜਾਂਦੀ ਤੇਰੀ ਕਿਤੇ।
ਤੈਨੂੰ ਤਾਂ ਨਹੀਂ ਸੀ ਗੱਲ ਜਸ਼ਨੇ ਨੇ ਮਿੰਟ ਮਿੰਟ ਹੀ ਚੱਕ।
ਨਾ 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 ਨਾ,
ਆ ਬਲੌਗ ਬਣਾਈ ਜਾਂਦਾ, ਬਲੌਗ ਬਣਾਈ ਜਾਂਦਾ ਮੁੰਡਾ, ਬਲੌਗ ਬਣਾਈ।
ਆਪਣੇ ਨਾਲ ਤਾਂ ਵਧੀਆ ਬਣਦੀ ਆ।
ਇੱਧਰ ਕਰ।
ਆਪਣੇ ਨਾਲ ਆ
ਆ ਤੇਰੇ ਨਾਲ ਦਾ ਟੱਟੀ ਆਈ ਹੈ, ਟੱਟੀ ਆਈ ਹੈ।
ਬਲੌਗਰ, ਬਲੌਗਰ ਦੇ ਸਾਲੇ। ਉਹ ਮੈਨੂੰ ਵੀ ਕਰਤਾ ਸੀਗਾ।
ਅੱਜ ਸਾਨੂੰ ਜੀ ਬਹੁਤ ਸਾਡੇ ਨਾਲ ਧੱਕਾ ਹੋਇਆ, ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਜੀ। ਸਾਨੂੰ
ਕਰਤਾ ਦੋ ਬੰਦੇ।
ਸਾਨੂੰ ਸਨੈਪਚੈਟ ਤੋਂ ਵੀ ਰਿਮੂਵ ਕੀਤਾ।
ਹਾਈ ਕੋਰਟ
ਹਾਈ ਕੋਰਟ 'ਚ ਆਰਡਰ ਰੱਦ ਹੋ ਗਏ, ਉੱਥੇ ਪੇਸ਼ ਕੀਤਾ ਸੀਗਾ ਹਾਈ ਕੋਰਟ।
ਐਡਾ ਬੈਗ ਨਹੀਂ ਚੱਕਿਆ ਉਹ।
ਗੱਲ ਹਾਈ ਕੋਰਟ।
ਹਾਈ ਕੋਰਟ ਤੱਕ ਪਹੁੰਚ ਗਈ ਜੀ ਗੱਲ। ਗਰੀਬਾਂ ਦੀ ਕੋਈ ਸੁਣੋ, ਗਰੀਬਾਂ ਦੀ ਕੋਈ ਨਹੀਂ ਸੁਣਦਾ, ਗਰੀਬਾਂ ਦੀ ਕੋਈ ਨਹੀਂ ਸੁਣਦਾ। ਬਸ ਬਸ ਬਹੁਤ।
ਵੱਡੀ ਧਿਰ ਤੱਕ।
YouTube ਤੇ ਤਾਂ ਨਹੀਂ ਪਾਉਂਦਾ, YouTube ਤੇ ਘਰੇ।
ਓਏ ਆ ਦੇਖੀ, ਓਏ ਓਏ ਆ ਦੇਖੀ।
ਆ ਦੇਖ ਇੱਧਰ ਪੂਰਾ ਘੈਂਟ ਕੰਮ ਹੈ।
ਹਾਂ, ਆ ਦੇਖੋ। ਰੁਪਈਏ 500 ਲੈ ਗਏ।
ਪੜ ਲੋ ਯਾਰ ਆਪੀ
ਇੱਕ ਇੱਕ ਤਾਂ ਨਹੀਂ ਫੜ ਲੈ।
ਤੂੰ ਬੈਗ ਲੈ, ਮੈਂ ਕਿਹਾ 150 ਬੈਗ ਲੈ। ਮੈਂ ਕਿਹਾ 100 ਦਾ ਮੈਂ ਕਿਹਾ ਦੇ ਦੇ, ਮੈਂ ਕਿਹਾ 20,000 ਦੇ
ਉਹ ਛੋਟੀਆਂ ਕਰ ਲਾ ਬਾਈ।
ਇੱਧਰ ਹੀ ਦਿਖਾ, ਸਾਡਾ ਹੀ ਬੈਗ ਦਾ ਨੁਕਸਾਨ ਹੋ ਗਿਆ।
ਛੋਟੀ ਕਰਦਾ, ਛੋਟੀ ਕਰਦਾ।
ਛੋਟੀ ਕਰ, ਨੁਕਸਾਨ ਹੋ ਗਿਆ। ਆ ਦਿਖਾ, ਆਹ ਲੋਡ ਕਰਾਇਆ ਜੀ ਹੁਣ, ਆਹ ਸਾਰਾ ਧਾਗੇ ਲੋਡ ਕਰਾਇਆ ਜੀ। ਬਹੁਤ ਵੱਡਾ ਨੁਕਸਾਨ ਹੋ ਗਿਆ ਸੀਗਾ।
ਸੇਬ ਦੇ ਖਾਤੇ ਪੈ ਗਿਆ ਸਾਰਾ ਕੁਝ, ਸੇਬ ਦੇ ਖਾਤੇ ਪਾ ਦੋ, ਸੇਬ ਦੇ ਖਾਤੇ ਪਾ ਦੋ, ਸੇਬ ਤੇ।
ਆ ਸਾਰਾ ਸਾਰਾ ਕੀਤਾ ਕਰਾਇਆ ਇਹਦਾ ਹੈਗਾ, ਐਸਾ ਕੀਤਾ ਕਰਾਇਆ ਸਾਰਾ। ਓਏ ਓਏ, ਵਿੱਚ ਆਈ ਆਜੂ ਇਹਦੇ, ਬਾਲਾ ਬਕਵਾਸ ਕਰੀ ਜਾਂਦੇ ਜਿਹੜੇ ਆ।
ਬੰਦ ਕਰ ਦੋ।
ਆਏ ਮੰਟੀ।
ਪੁੱਠੇ ਰਾਹ ਆ ਗਏ।
ਆ ਲੈ ਫੋਨ ਓਏ, ਆ ਲੈ।
ਫੋਨ ਆ ਤੇਰਾ ਫੋਨ ਵੀ ਦਿਖਾਈ ਬਈ, ਦਿਖਾ ਦੇ ਫੋਨ ਤੇ ਬਲੌਗ ਤੇ ਦਿਖਾ ਦੇ, ਬਲੌਗ ਤੇ ਦਿਖਾ ਦੇ ਫੋਨ।
ਫੋਨ ਵੀ ਫੁੱਟ ਗਿਆ।
ਫੋਨ ਫੋਨ ਦਿਖਾ ਮਾੜਾ। ਇੱਧਰ ਇੱਧਰ ਓਏ, ਇੱਧਰ ਦਿਖਾ ਬੱਬਾ ਬਲੌਗ ਚ।
1,90,000 ਦਾ ਫੋਨ ਫੁੱਟ ਗਿਆ ਭੈਣ ਚੋ ਯਾਰ, ਫੋਨ ਮੰਗਣਾ ਪੈ ਗਿਆ ਫੋਨ।
ਕੰਮ ਗਲਤ ਹੋ ਗਿਆ ਜੀ ਉਧਰ। Sale sale sale. ਹਣੀ ਦੀ ਮਾੜੀ ਜੀ ਗੱਲ ਕਰੋ ਜੀ ਇਹਦੀ। ਆ ਸੱਚ ਪਰਨੀਤ ਜੀ ਸਾਡੇ ਜੀ ਦੀ ਆ ਵਿੱਚੋਂ ਆ ਵੀਡੀਓ ਨਾ ਪਾਈ ਚੰਗਾ। ਮੈਂ ਤੈਨੂੰ ਆ ਮਾੜਾ ਦੂਜਾ ਕਮਰਾ ਕਰਨਾ ਇੱਧਰਲਾ ਆਏ।
ਰੱਬ ਦੇ, ਰੱਬ ਦੇ।
ਮਾੜਾ ਹੀ ਸਾਡੇ ਨਾਲ ਤਾਂ ਹੋਇਆ ਤਾਂ ਧੱਕਾ ਹੀ ਆ ਕੁੱਲ ਮਿਲਾ ਕੇ। ਸਾਨੂੰ ਟਰਾਲੀ 'ਚੋਂ
ਸਾਨੂੰ ਟਰਾਲੀ ਚੋਂ ਵੀ ਬਾਹਰ ਕੱਢੇ।
ਬਾਹਰ ਕੱਢੇ
ਇਨਸਾਫ ਚਾਹੀਦਾ ਸੀ, ਹਾਈ ਕੋਰਟ ਤੋਂ ਅਪੀਲ ਕਰਦੇ ਆ।
ਕਰਦੇ ਆ। ਦੇਖ ਲਓ ਕਿਵੇਂ ਵਰਤੇ ਆ ਬੰਦੇ।
ਇੰਨੇ ਬੰਦੇ ਦੇਖੋ, ਸਾਨੂੰ ਵੀ ਟਰਾਲੀ ਮਾਰ ਕੇ ਬਾਹਰ ਕੱਢਿਆ ਗਿਆ।
ਅਸੀਂ ਸਾਰੇ ਅਸੀਂ ਸਾਰੇ ਗਲਤ ਆ, ਅਸੀਂ ਗਲਤ ਆ, ਅਸੀਂ ਗਲਤ ਆ।
ਅਸੀਂ ਸਾਰੇ ਗਲਤ
ਅਸੀਂ ਗਲਤ ਆ, ਅਸੀਂ ਗਲਤ।
ਨਹੀਂ, ਦੱਸ ਗਲਤ ਆ, ਆਪਾਂ ਸਾਰਿਆਂ ਦੀ ਸ਼ੱਕ ਅਜੇ ਕੋਲ ਆ ਦੱਸ ਮਾੜੀ।
ਅਸੀਂ ਗਲਤ ਆ।
ਅਸੀਂ ਫਾਲਸਾ, ਅਸੀਂ ਫਾਲਸਾ।
ਫਾਲਸਾ, ਫਾਲਸਾ, ਅਸੀਂ ਫਾਲਸਾ।
ਓਏ ਓਏ ਮੜੇ।
ਸ਼੍ਰੀ ਆਨੰਦਪੁਰ।
ਥੱਲੇ ਵੀ ਹੁੰਦਾ ਇੱਥੇ ਓਏ। ਉੱਤੇ ਹੈ।
ਹੈਗਾ ਉੱਤੇ।
ਹੈ
ਚੱਕ ਉੱਤੇ ਬਲੌਗ ਬਣਾ ਜਾਂਦੇ ਹੋ।
ਤੂੰ ਤਾਂ ਇਹ ਤਾਂ ਬਹਿਰਾ ਪੂਰੀ ਆਪਣਾ। ਉਹ ਬੰਟੀ ਫਿਰ ਥੱਲੇ ਕਿਉਂ ਨਹੀਂ ਜਾਂਦਾ ਯਾਰ? ਕਮਲ ਕਿਉਂ ਬਣੀ ਜਾਂਦਾ ਜਵਾਕਾਂ ਨੂੰ?
ਚੱਲ।
ਲੰਗਰ ਹੈ ਨਹੀਂ ਮੁੜਿਆ।
ਚੱਲੋ ਉੱਤੇ, ਚੱਲੋ ਉੱਤੇ ਹੁਣ ਤਾਂ।
ਉਹ ਵੀਡੀਓ ਬਣਾਉਣ ਨੂੰ ਕੀ ਹੋਵੇ? ਬੰਦ ਕਰ ਲੈ ਯਾਰ ਬਾਈ। ਆਣੀ ਪਹੁੰਚਾ ਥੱਲੇ ਬੰਦੀ ਪਹੁੰਚਾ ਗੱਲ ਦੀ ਬਲੌਗ ਪਾਵਾਂਗੇ।
ਬੋਲੀ ਵੀ ਚੱਲ ਆ ਇੱਥੇ ਆ ਗਏ।
ਉਹ ਖੜ ਜਾ ਯਾਰ, ਉਹ ਇੱਕ ਮਿੰਟ ਤਾਂ ਖੜ ਜਾ ਯਾਰ ਭਰਾਵਾ ਯਾਰ।
ਪੇਂਡੂ ਮਹਿਕਮਾ ਬਲੌਗ ਪਾਵਾਂਗੇ।
ਓਏ ਖੜ ਜਾ, ਇਹਨਾਂ ਨੂੰ ਕੁੱਟਿਆ ਯਾਰ, ਕੁੜੀਆਂ ਨਾਲ ਛੇੜਦਾ ਸੀ ਆ। ਓਏ।
ਬੰਦ ਕਰ ਦੋ,
ਬੰਦ ਕਰ, ਬੰਦ ਕਰ।
ਓਏ ਹੋਰ ਕੀ ਆ ਯਾਰ? ਅਗਲੇ ਤੈਨੂੰ
ਓਏ ਐਂ ਬੰਦ ਕਰ ਹੁੰਦਾ। ਅੱਜ ਅਸੀਂ ਪਹੁੰਚੇ ਜੀ ਆਨੰਦਪੁਰ ਸਾਹਿਬ ਤੇ ਉਹ ਯਾਰ ਹੱਥ ਦੇਖੋ ਤੂੰ। ਅੱਜ ਅਸੀਂ ਆਨੰਦਪੁਰ ਬੈਠੇ ਨੇ ਸੀਗੇ।
ਕਹਿੰਦਾ ਵੀ ਉਧਰ ਅਸੀਂ ਕਮਰੇ ਲਵਾਂਗੇ ਯਾਰ, ਕਮਲਾ ਕਾ ਉਹਦੇ ਮਗਰ ਲੱਗਾ ਕਰ।
ਅੱਜ ਅਸੀਂ ਪਹੁੰਚੇ ਹਾਂ ਸ੍ਰੀ ਆਨੰਦਪੁਰ ਸਾਹਿਬ ਤੇ ਆਹ ਕੋਟ ਗੁਰੂ ਦੇ ਮੁੰਡੇ ਬੈਠੇ ਨੇ ਸਾਰੇ, 8 ਮੁੰਡੇ ਨੇ ਇੱਥੇ ਤੇ
ਕਿੰਨੇ ਵਜੇ ਪਹੁੰਚੇ ਜਾਏ ਵੀ ਦੱਸ।
ਹੈ ਉਹ।
ਆਨੰਦਪੁਰ ਸਾਹਿਬ ਆਏ ਸੀਗੇ, ਉਹ ਇੱਥੇ ਅਸੀਂ ਕਮਰੇ ਲਵਾਂਗੇ। ਉਹਨਾਂ ਕੋਲੇ ਪੈਸੇ ਆ, ਉਹ ਰਸੀਦ ਕਟਾਉਣਗੇ ਉਹਨਾਂ ਕੋਲੋਂ। ਆ ਹਣੀ ਹੁਣੀ ਵਰਗੇ ਖੜੇ ਇੱਥੇ ਬੈਠੇ ਸੀ ਜਾਂਦੇ, ਐ ਨਹੀਂ ਪਤਾ ਇਹਨਾਂ ਨੂੰ ਗੁਰਦੁਆਰੇ ਬੈਠੇ ਆ। ਆ ਪ੍ਰਨੀਤ, ਇਹਦੀ ਬਹੁਤ ਮੁੰਡਾ ਫਿਕਰ ਕਰਦਾ, ਇਹਦੀ ਬਹੁਤ ਫਿਕਰ ਕਰਦਾ ਮੁੰਡਾ ਇਹ। ਇਹਦੇ ਪਾਪੇ ਨੇ ਕਹਿ ਕੇ ਭੇਜਿਆ ਸੀ ਕਹਿੰਦੇ। ਹਾਂ, ਆਹ ਮੁੰਡਾ ਚੈਨਲ ਆ ਜਿਹਦੇ ਡੈਡੀ ਨੇ ਭੇਜਿਆ ਸੀ, ਬਲੌਗ ਬਣਾਉਣੇ ਆਗੇ। ਤੇ ਅਸੀਂ ਪਿੰਡ ਕੋਟ ਗੁਰੂ ਦੇ ਮੁੰਡੇ ਇੱਥੇ ਆਏ ਹੋਏ ਆਂਗੇ। ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਲਾਈਕ ਕਰੋ। ਮੈਂ ਤੁਹਾਡਾ ਆਪਦਾ ਲੱਭੀ, ਨਹੀਂ ਨਹੀਂ, ਗੁਰੂ ਪਿੰਡ ਦਾ ਦੱਸਣੇ ਵਰਾ ਐ।
ਚੁੱਪ ਕਰੋ ਯਾਰ, ਮੈਂ ਜਦੋਂ ਪੰਜਾਬੀ ਚ ਕਹਿੰਦਾ ਤੈਨੂੰ ਆ ਅੱਜ ਦੀ ਜੱਗ ਬਾਣੀ ਖੜ ਜਾ ਯਾਰ, ਮੈਂ ਦੱਸਦਾ ਸਾਰਿਆਂ ਬਾਰੇ। ਆ ਸਾਡੇ ਪਿੰਡ ਦੇ ਮੁੰਡੇ ਹੈਗੇ, ਬਹੁਤ ਹੀ ਬੇਸ਼ਰਮ ਆ।
ਲੱਭੀ ਚੁੱਪ ਕਰ ਯਾਰ, ਉਹਨੂੰ ਬਣਾਉਣ ਦੇ ਤੈਨੂੰ।
ਨੱਕ ਤੇ ਮਰੂ ਮੈਂ, ਚੁੱਪ ਕਰ ਜਾ, ਖੜ ਜਾ ਯਾਰ, ਇੱਧਰ ਕਰ ਯਾਰ, ਬਾਅਦ ਚ ਬਣਾਵਾਂਗੇ ਯਾਰ।
ਆਹ ਸਾਡੇ ਪਿੰਡ ਦੇ ਮੈਂਬਰ ਸਾਹਿਬ ਜੀ, ਆਹ ਸਰਪੰਚ ਸਾਹਿਬ ਜੀ, ਇੱਧਰ ਜੱਸੂ ਜੀ। ਤੇ ਹੋਰ ਵੀ ਠੀਕ ਹੋ ਜੀ?
ਵਾਹਿਗੁਰੂ ਜੀ ਵਾਹਿਗੁਰੂ।
ਮੱਥਾ ਟੇਕ ਲਿਆ ਜੀ?
ਹਾਂਜੀ ਹਾਂਜੀ, ਮੱਥਾ ਟੇਕ ਕੇ ਆਏ ਹੁਣੀ।
ਹਾਂਜੀ ਹਾਂਜੀ, ਠੀਕ ਹੈ, ਮੱਥਾ ਟੇਕ ਲਈ।
ਹੁਣ ਰੂਮ ਲੈਣ ਦੀ ਸੰਭਾਵਨਾ ਚ ਥੋੜਾ ਜਿਹਾ ਰੂਮ ਦਾ ਵੇਟ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਮਰੇ ਦਾ ਥੋੜਾ ਜਿਹਾ ਪੈ ਕਮਰੇ ਲੈਣ ਸੀ ਨਾ।
ਕਰ ਰਹੇ ਆ, ਚੱਕਰ ਬਣ ਰਿਹਾ ਮਾੜਾ ਜਿਹਾ।
ਠੀਕ ਹੈ, ਮਿਲ ਗਿਆ ਕਮਰਾ ਕਿ?
ਨਹੀਂ ਨਹੀਂ, ਬਸ ਮਿਲਣ ਵਾਲੀ ਹੈ, ਮਿਲਣ ਵਾਲੀ, ਹੋਰ ਤਾਂ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਰਾਤ ਵਧੀਆ ਕੱਟ ਲਈ ਤੁਸੀਂ?
ਰਾਤ ਹਾਂ ਬਹੁਤ ਵਧੀਆ ਕੱਟੀ ਗਈ, ਤੂੰ ਨਾਲ ਹੀ ਸੀਗਾ।
ਰਾਤ ਤਾਂ
ਠੀਕ ਹੈ ਜੀ।
ਹੋਰ ਵੱਡਿਆਂ ਨਾਲ ਸੀ, ਮੈਂ ਸੌਂਦਾ।
ਉਧਰੋਂ ਹਣੀ ਸਾਹਿਬ ਜੀ ਬੈਠੇ ਸੀਗੇ ਜੀ।
ਇਹ ਸਕੂਟੀ ਲੈ ਕੇ ਤਾਂ
ਇਹ ਕਾਲੀ ਐਕਟ ਵਾਲਾ ਮੁੰਡਾ ਹੈਗਾ, ਇਹਦੀ ਲਿਹਾਜ਼ ਵੀ ਹੋਣ ਵਾਲੀ ਹੈ।
ਅੱਜ ਮੁੰਡੇ ਪਹੁੰਚੇ ਨੇ, ਮਤਲਬ ਵਿਰਾਸਤ ਖਾ।
ਉਹ ਇੱਕ ਗੱਲ ਤਾਂ ਹੈਗੀ ਆ ਬਈ, ਉਹਨਾਂ ਦੇ ਮਨ ਚ ਜ਼ਰੂਰ ਆਏ ਹੋਊਗਾ ਵੀ ਆਪਾਂ ਗਲਤੀ ਗੱਲਾਂ ਹੋਈਆਂ। ਹਾਂ, ਆਪਣੇ ਮਨ ਚ ਹੋਊਗੀ, ਆਪਣੇ ਮਨ ਚ ਕੋਈ ਆਪਾਂ ਪੈਸੇ ਵੱਧ ਵਧੀਆ ਹੋ ਗਏ।
ਬਲੌਗ ਬਣੀ ਜਾਂਦਾ ਦੇਖ ਲੈ।
ਅਸੀਂ ਵਿਰਾਸਤ ਏਰੀਆ 'ਚ ਪਹੁੰਚ ਗਏ ਜੀ।
ਤੈਨੂੰ ਲੈ ਕੇ ਦੇ ਦੇਣਾ ਤੇਰੇ ਪਿੰਡੋਂ।
ਓਏ ਜਾ ਤਾਂ ਪੂਰਾ
ਉਹ ਮੈਂ ਤੈਨੂੰ ਲਾਉਣਾ ਫੋਨ 15 10 15 ਮਿੰਟ ਰੁਕ, ਤੈਨੂੰ ਦੱਸਦਾ ਫਿਰ। 10 15 ਮੈਂ ਤੈਨੂੰ 10 15 ਮਿੰਟ ਤੱਕ ਆਉਣਾ, 10 15।
ਪੰਜਾ ਜੱਸੇ ਨੂੰ ਫੋਨ ਲਾਵਾਂਗੇ। ਓਏ ਓਏ ਲੱਭੀ ਮੈਡਮ ਨਾਲ ਲੜ ਪਿਆ ਭਰਾ, ਵੀਰ ਗਿਆ ਮੈਡਮ ਕੋਲ।
ਹਾਂ, ਬੰਦਾ ਆਇਆ ਜੀ।
ਮੈਡਮ ਨੂੰ ਕਹਿੰਦਾ ਮੈਡਮ ਜੀ ਸਾਡੀ ਛੱਡ ਕੱਢ ਕੇ ਮੈਨੂੰ ਕਹਿੰਦੀ ਤੂੰ ਉਹਨਾਂ ਨਾਲ ਗਿਆ ਨਹੀਂ।
ਆ ਲੈ ਓਏ, ਆ ਲੈ, ਮੇਰੀ ਗੱਲ ਸੁਣ ਓਏ, ਮੇਰੇ ਬੰਦਿਆਂ ਨੂੰ ਗੱਲ ਸੁਣ ਬੰਟੀ, ਜਿਹੜੀ ਵੀਡੀਓ ਚ ਕਿਹਨੇ ਕਿਹਨੇ ਆਉਣਾ ਪਹਿਲਾਂ ਦੱਸੋ।
ਠੀਕ ਆ, ਤੂੰ ਮੈਂ ਸਾਡੀ ਦਾ ਓਏ ਲੱਭੀ ਦਾ ਵੀਰ ਗਿਆ।
ਆ ਗੋਇੰਗ ਐਂਟਰੀ ਓਏ ਗੋਇੰਗ ਗੋਇੰਗ, ਗੱਲ ਸੁਣ ਲੈ, ਮੇਰੀ ਗੱਲ ਸੁਣ, ਗੋਇੰਗ ਐਂਟਰੀ ਦਾ ਉਹ ਨਹੀਂ ਕਰਦੇ ਨਾ ਇੱਧਰੋਂ ਤਾਂ ਗੋਇੰਗ ਐਂਟਰੀ ਦਾ ਬੰਦ ਨਹੀਂ
ਬੋਲ ਕੇ ਬਣਾ ਕੁਛ, ਬੋਲ ਕੇ ਵੀ ਆਪਾਂ ਫਿਰਦੇ ਕਿੱਥੇ ਆ। ਅਜੂਬਾ ਹੈ ਕਹਿੰਦੇ, ਅਜੂਬਾ, ਅਜੂਬਾ ਹੈ, ਅਜੂਬਾ ਕਹਿੰਦੇ, ਅਜੂਬੇ ਫਿਰਦਾ ਗਾ ਆਨੰਦਪੁਰ ਸਾਹਿਬ।
ਅਜੂਬਾ, ਅਜੂਬਾ ਜੀ, ਅਜੂਬੇ 'ਚ ਫਿਰਦਾ ਹੈ ਆਨੰਦਪੁਰ।
ਇੱਥੇ ਬਹੁਤ ਬਹੁਤ ਕੁਛ ਹੈ ਜੀ ਦੇਖਣ ਨੂੰ। ਤੁਹਾਨੂੰ ਹੁਣ ਇਕੱਲੇ ਇਕੱਲੀ ਦਾ ਚੀਜ਼ ਦਾ ਮੁਆਇਨਾ ਕਰਾ ਕੇ ਆਵਾਂਗੇ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਾਉਣ ਚੱਲ ਪਿਆ, ਖੜਦਾ ਯਾਰ ਤੂੰ।
ਮੈਨੂੰ ਕਹਿੰਦਾ ਬਲੌਗ ਮੈਂ ਬਣਾ ਕਰਿਆ ਜਿਹੜੇ ਤੈਂ ਤੈਨੂੰ ਆਪ ਨਹੀਂ ਯਾਰ। ਮੈਂ ਕਿਹਾ ਅਜੂਬਾ ਗਾ ਮੈਂ।
ਨਹੀਂ ਆਈ ਇੱਥੇ ਮਾੜਾ ਉੱਪਰ ਆ ਕੱਢ ਲੈ ਤੇਰੇ ਯਾਰ ਨੇ ਸਾਰੇ ਯਾਰ।
ਸਾਨੂੰ ਸਾਡੇ ਯਾਰ ਮਿੱਤਰ ਮਿਲ ਗਏ
ਬਾਲੀ ਦੂਰੋਂ ਆਏ।
ਬੰਟੀ ਅਸੀਂ ਟਰੈਕਟਰ ਚੜ ਕੇ, ਉਹ ਕਹਿੰਦਾ ਮੈਂ ਮਿੱਟੀ ਲਾ ਕੇ ਮੁੜਨਾ ਹੀ ਹੈ ਕਹਿੰਦਾ। ਅਸੀਂ ਸੱਪਾ ਕੇ ਜਾ ਕੇ ਪੁੱਠੇ ਫੇਰ ਮੁੜੇ ਸੀ ਉਹਦੇ ਟਰੈਕਟਰ ਤੇ ਟਰੈਕਟਰ ਬਾਹਲਾ ਤਗੜਾ ਸੀ।
ਉੱਥੇ ਉੱਥੇ ਕੀ ਲੈਣ ਗਿਆ ਸੀ ਉਹ ਕਹਿੰਦਾ
ਮੈਂ ਤਾਂ ਸੁਣਿਆ ਸੀ ਆਇਆ, ਮੈਂ ਕੋਈ ਮਿੱਟੀ ਲੈਣਾ ਸੀ ਟਰੈਕਟਰ ਕਹਿੰਦਾ ਲੱਭਦੀ ਗਿੱਲੀ
ਠੀਕ ਆ, ਬਸ ਆਈ ਚੱਲ। ਤੂੰ ਉਧਰ ਕੀ ਲੈਣ ਗਿਆ ਸੀ?
ਕਿੱਧਰ ਥੱਲਾ ਜਾਉ
ਆਨੰਦਪੁਰ।
ਕੱਲੇ
ਕਿੱਧਰ, ਥੱਲਾ ਜਾਉ ਕੱਲੀ।
ਉਹ ਉਧਰ ਨੂੰ ਆਏ ਨਾ ਦੇਖਣ ਗਿਆ ਸੀ।
ਸਾਨੂੰ ਟਰੈਕਟਰ ਵੀ 10 ਮਿੰਟ ਲੱਗ ਗਏ।
ਬਾਲਾ ਦਿੱਤਾ, ਬਾਲਾ ਦਿੱਤਾ ਮੈਂ।
ਅਸੀਂ
ਐਦਾਂ ਐਦਾਂ ਟਰੈਕਟਰ ਤੇ ਦੇਖੀ ਜਾ ਕੇ ਇਹ ਬੰਟੀ ਪਤਾ ਕਿਵੇਂ ਕਰਾਈ ਬਾਈ ਟਰੈਕਟਰ ਰੋਕੀ, ਉਹਨੇ ਰੋਕ ਲਿਆ ਬਾਈ। ਕਹਿੰਦਾ ਬੰਟੀ ਆਇਆ ਜਾਂ ਕੀ ਆ? ਦੇਖਾ ਬੰਟੀ ਆਇਆ, ਬੰਟੀ ਕਹਿੰਦਾ ਆ ਗਿਆ, ਆ ਗਿਆ। ਨਾਲ ਹੀ ਅਸੀਂ ਇਹਨੂੰ ਦਿਖੇ ਨਹੀਂ।
ਟੀਵੀ ਬਾਜ ਇਹ ਬਾਜ ਆ ਕੇ ਮੁੰਡੇ ਬਾਜ ਆਏ ਇਹ ਬਾਜ ਨਹੀਂ।
ਅਸੀਂ ਦੇਖ ਲਿਆ। ਤੇਰੀਆਂ ਗੱਲਾਂ ਨੋਟ ਹੋ ਜਮਾ ਤੇਰੇ ਨਹੀਂ ਕਰਕੇ ਕਰ ਰੱਖਿਆ।